ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੈਂ ਸਵੇਰੇ ਉੱਠ ਕੇ ਹੀ ਅਰਦਾਸ ਕਰਦੀ ਹਾਂ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ, ਸਭ ਦੇ ਘਰਾਂ ਵਿੱਚ ਖੇੜੇ ਖੁਸ਼ੀਆਂ ਰਹਿਣ ਤੇ ਵਸਦੇ ਰਹੋ ਤੇ ਖੁਸ਼ ਰਹੋ ਜ਼ਿੰਦਗੀ 'ਚ। ਆਪਾਂ ਅੱਜ ਤੁਹਾਡੇ ਨਾਲ ਵੀਡੀਓ ਸ਼ੁਰੂ ਕਰਾਂਗੇ ਜੀ। ਤੇ ਵੀ ਆਪਾਂ ਜਿਵੇਂ ਦਵਾਈਆਂ ਲੈਂਦੇ ਹਾਂ, ਮੈਂ ਵੀ ਲੈਂਦੀ ਹਾਂ ਡਿਪਰੈਸ਼ਨ ਦੀ ਦਵਾਈ ਜੀ, ਬਹੁਤ ਦੇਰ ਹੋ ਗਈ ਡਿਪਰੈਸ਼ਨ ਦੀ ਦਵਾਈ ਲੈਂਦੀ ਨੂੰ। ਤੇ ਇਕੱਲੀਆਂ ਦਵਾਈਆਂ ਜਿਹੜੀਆਂ ਹੈਗੀਆਂ ਨੇ ਵੀ ਆਪਾਂ ਇਕੱਲੀਆਂ ਇਹ ਬੰਦ ਬੋਤਲਾਂ ਵਿੱਚ ਜਾਂ ਇਹ ਦਵਾਈਆਂ ਗੋਲੀਆਂ ਵਿੱਚ ਬੰਦ ਨਹੀਂ ਹੁੰਦੀਆਂ, ਤੇ ਆਪਾਂ ਕੁਦਰਤੀ ਤੌਰ 'ਤੇ ਵੀ ਆਪਾਂ ਠੀਕ ਹੋ ਸਕਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਨੂੰ ਸਵੇਰ ਦੀ ਸੈਰ ਕਰਨੀ ਬਹੁਤ ਜ਼ਰੂਰੀ ਆ, ਉਹ ਵੀ ਇੱਕ ਦਵਾਈ ਆ। ਸਵੇਰ ਦੀ ਸੈਰ ਜ਼ਰੂਰ ਕਰੋ, ਆਪਣੇ ਆਪਣੇ ਸਮੇਂ ਵਿੱਚੋਂ ਅੱਧਾ ਘੰਟਾ ਜ਼ਰੂਰ ਕੱਢੋ ਸੈਰ ਵਾਸਤੇ, ਤੇ ਸਵੇਰ ਦੀ ਸੈਰ ਜ਼ਰੂਰ ਕਰੋ। ਡਾਕਟਰ ਵੀ ਕਹਿੰਦੇ ਨੇ ਵੀ ਸਵੇਰ ਦੀ ਸੈਰ ਜ਼ਰੂਰ ਕਰੋ, ਇਹ ਵੀ ਇੱਕ ਦਵਾਈ ਆ ਜੀ। ਤੇ ਦੂਜੇ ਨੰਬਰ 'ਤੇ ਜੀ ਆਪਾਂ ਆਪਣੇ ਵਾਹਿਗੁਰੂ ਨੂੰ ਜ਼ਰੂਰ 10-15 ਮਿੰਟ, ਅੱਧਾ ਘੰਟਾ ਜ਼ਰੂਰ ਕੱਢੋ, ਆਪਣੇ ਵਾਹਿਗੁਰੂ ਦਾ, ਪਰਮਾਤਮਾ ਦਾ ਧਿਆਨ ਧਰੋ, ਉਹਦੇ ਧਿਆਨ 'ਚ ਬੈਠੋ ਜ਼ਰੂਰ। ਕਿਸੇ ਵੀ ਧਰਮ ਨੂੰ ਮੰਨਦੇ ਆ, ਸਾਰੇ ਧਰਮ ਸਤਿਕਾਰਯੋਗ ਨੇ। ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਤੁਸੀਂ ਆਪਣੇ ਵਾਹਿਗੁਰੂ ਦਾ, ਆਪਣੇ ਪਰਮਾਤਮਾ ਦਾ ਜ਼ਰੂਰ ਸ਼ੁਕਰ ਕਰੋ ਸਵੇਰੇ ਉੱਠ ਕੇ। ਇਹ ਵੀ ਇੱਕ ਦਵਾਈ ਆ ਜੀ, ਬਹੁਤ ਜ਼ਰੂਰੀ ਹੈ ਵੀ ਜ਼ਿੰਦਗੀ 'ਚ। ਤੇ ਤੀਜੇ ਨੰਬਰ 'ਤੇ ਹੈਗਾ ਜੀ ਵੀ ਆਪਾਂ ਕਸਰਤ ਜ਼ਰੂਰ ਕਰੋ, ਕਸਰਤ ਕਰੋ ਆਪਣੇ ਸਰੀਰ 'ਚ, ਆਪਣੇ ਆਪ ਨੂੰ ਸਵੇਰੇ ਉੱਠ ਕੇ ਕਸਰਤ ਜ਼ਰੂਰ ਕਰਨੀ ਚਾਹੀਦੀ ਆ ਜਾਂ ਯੋਗਾ ਜ਼ਰੂਰ ਕਰਨਾ ਚਾਹੀਦਾ। ਤੇ ਜੋ ਇਹਦੇ ਨਾਲ ਆਪਣੇ ਸਰੀਰ 'ਚ ਤਾਜ਼ਗੀ ਆਉਂਦੀ ਆ ਜੀ, ਤੇ ਨਾਲੇ ਆਪਣੇ ਖੂਨ ਦਾ ਸਰਕਲ ਠੀਕ ਹੁੰਦਾ, ਇਹ ਵੀ ਇੱਕ ਦਵਾਈ ਆ ਜੀ। ਚੌਥੇ ਨੰਬਰ 'ਤੇ ਹੈਗਾ ਜੀ ਆਪਣੇ ਪਰਿਵਾਰ 'ਚ ਰਲ ਕੇ ਬੈਠਣਾ, ਪਰਿਵਾਰ 'ਚ ਆਪਣੇ 'ਚ ਖਾਣਾ ਖਾਣਾ ਇਕੱਠੇ ਬੈਠ ਕੇ, ਦੁੱਖ ਸੁੱਖ ਕਰਨਾ, ਇਹ ਵੀ ਇੱਕ ਦਵਾਈ ਆ ਜੀ। ਜਦੋਂ ਆਪਾਂ ਆਪਣੇ ਪਰਿਵਾਰ 'ਚ ਇਕੱਠੇ ਹੋ ਕੇ ਬਹਿੰਦੇ ਹਾਂ, ਆਪਣਾ ਦੁੱਖ ਸੁੱਖ ਕਰਦੇ ਹਾਂ, ਤੇ ਇਹ ਵੀ ਇੱਕ ਦਵਾਈ ਬਣਦੀ ਆ ਜੀ। ਜਿਵੇਂ ਆਪਣੇ ਬਜ਼ੁਰਗ ਹੋ ਜਾਂਦੇ ਨੇ, ਮਾਂ ਬਾਪ ਆਪਣੇ, ਜਦੋਂ ਆਪਾਂ ਉਹਨਾਂ ਕੋਲ ਧੀ ਪੁੱਤ ਜਾ ਕੇ ਬਹਿੰਦੇ ਹਾਂ, ਆਪਾਂ ਪੁੱਛਦੇ ਹਾਂ ਜੀ ਤੁਸੀਂ ਠੀਕ ਹੋ, ਤੇ ਉਹਨਾਂ ਨੂੰ ਇਹ ਗੱਲ ਵੀ, ਉਹਨਾਂ ਨੂੰ ਦਵਾਈ ਦੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਇਹੀ ਦਵਾਈ ਹੁੰਦੀ ਆ ਜੀ। ਇਹ ਵੀ ਇੱਕ ਬਹੁਤ ਜ਼ਰੂਰੀ ਆ ਜੀ, ਆਪਣੇ ਪਰਿਵਾਰ 'ਚ ਰਲ ਕੇ ਇੱਕ ਇੱਕ ਟਾਈਮ ਜ਼ਰੂਰ ਖਾਣਾ ਰਲ ਕੇ ਬੈਠ ਕੇ ਖਾਓ, ਇਹ ਵੀ ਇੱਕ ਦਵਾਈ ਆ ਜੀ।
ਅਤੇ ਇਸ ਤੋਂ ਬਾਅਦ ਆਪਣੇ ਆਪਣੇ ਦੋਸਤ ਨੂੰ, ਆਪਣੇ ਦੋਸਤ ਦਾ, ਰਿਸ਼ਤੇਦਾਰ ਦਾ ਸਾਥ ਜ਼ਰੂਰ ਦਿਓ। ਇਹ ਵੀ ਇੱਕ ਦਵਾਈ ਆ। ਜਦੋਂ ਕੋਈ ਆਪਣੇ ਦੁੱਖ ਸੁੱਖ ਵਿੱਚ ਕੋਈ ਆਪਣਾ ਦੋਸਤ ਮਿੱਤਰ ਜਾਂ ਕੋਈ ਰਿਸ਼ਤੇਦਾਰ ਆਪਣੇ ਨਾਲ ਖੜ੍ਹ ਜਾਂਦਾ, ਅਤੇ ਇਹ ਵੀ ਇੱਕ ਦਵਾਈ ਆ ਜੀ। ਇਹ ਵੀ ਇੱਕ ਬਹੁਤ ਜ਼ਰੂਰੀ ਆ। ਇਹਦੇ ਨਾਲ ਵੀ ਆਪਾਂ ਜ਼ਿੰਦਗੀ 'ਚ ਖੁਸ਼ ਰਹਿ ਸਕਦੇ ਹਾਂ। ਅਤੇ ਇਸ ਤੋਂ ਬਾਅਦ ਹੈਗਾ ਜੀ, ਆਪਾਂ ਖੁਸ਼ ਰਹੋ ਹਰ ਟਾਈਮ। ਹਾਸਾ ਮਜ਼ਾਕ ਜ਼ਿੰਦਗੀ 'ਚ ਜ਼ਰੂਰੀ ਆ, ਇਹ ਵੀ ਇੱਕ ਦਵਾਈ ਆ ਜੀ। ਹੱਸਦੇ ਰਹੋ ਜ਼ਿੰਦਗੀ 'ਚ, ਜ਼ਿੰਦਗੀ ਦਾ ਆਨੰਦ ਮਾਣੋ। ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ ਅਤੇ ਉਹਨਾਂ ਨੂੰ ਹੱਸ ਕੇ, ਖੁਸ਼ ਹੋ ਕੇ ਗੁਜ਼ਾਰੋ। ਦੁੱਖ ਨੂੰ ਸੁੱਖ ਵਿੱਚ ਬਦਲਣ ਦੀ, ਸੁੱਖ ਵਿੱਚ ਬਦਲੋ, ਖੁਸ਼ ਹੋ ਕੇ ਕੱਟੋ, ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਕੱਟੋ ਅਤੇ ਜ਼ਿੰਦਗੀ 'ਚ ਖੁਸ਼ ਰਹੋ। ਜ਼ਿੰਦਗੀ ਛੋਟੀ ਜਿਹੀ ਆ, ਜ਼ਿੰਦਗੀ ਦਾ ਆਨੰਦ ਮਾਣੋ, ਹਾਂ, ਹਰ ਟਾਈਮ ਆਪਣਾ ਖੁਸ਼ ਰਹੋ। ਅਤੇ ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਹੈਗੀ ਆ ਦਵਾਈ ਆਪਾਂ ਨੂੰ ਵੀ ਆਪਾਂ ਨੂੰ ਨੀਂਦ ਲੈਣੀ ਬਹੁਤ ਜ਼ਰੂਰੀ ਆ, ਉਹ ਵੀ ਇੱਕ ਦਵਾਈ ਆ। ਜੇ ਆਪਣੇ ਕੰਮ ਦੇ ਨਾਲ ਨਾਲ ਆਪਾਂ ਨੀਂਦ ਵੀ, ਆਪਾਂ ਨੂੰ 5-6 ਘੰਟੇ ਜ਼ਰੂਰ ਨੀਂਦ ਲਓ। ਨੀਂਦ ਆਉਣੀ ਵੀ ਬਹੁਤ ਜ਼ਰੂਰੀ ਆ, ਉਹ ਵੀ ਇੱਕ ਆਪਣੀ ਦਵਾਈ ਆ ਜੀ। ਇਹ ਸਾਰੀਆਂ ਚੀਜ਼ਾਂ ਨੂੰ ਆਪਣੇ ਜ਼ਿੰਦਗੀ 'ਚ ਲਿਆਓ, ਆਪਣੀ ਜ਼ਿੰਦਗੀ 'ਚ ਆਪਣੀ ਜ਼ਿੰਦਗੀ ਦਾ ਅਸੂਲ ਬਣਾਓ ਵੀ ਅਸੀਂ ਛੇ ਸੱਤ ਚੀਜ਼ਾਂ ਨੇ ਜੀ, ਦਵਾਈਆਂ ਨੇ ਇਹ ਆਪਣੀਆਂ, ਅਸੀਂ ਛੇ ਸੱਤ ਆਪਣੇ ਜਿਹੜੇ ਚੀਜ਼ਾਂ ਨੇ, ਇਹ ਆਪਣੀਆਂ ਦਵਾਈ ਸਮਝ ਕੇ ਇਹਨਾਂ ਨੂੰ ਕਰੋ। ਦਵਾਈ ਸਮਝ ਕੇ ਆਪਾਂ ਨੂੰ ਅੰਗਰੇਜ਼ੀ ਦਵਾਈਆਂ ਲੈਣ ਦੀ ਬਹੁਤ ਘੱਟ ਲੋੜ ਪਊਗੀ। ਜਦੋਂ ਐਮਰਜੈਂਸੀ ਤਾਂ ਆਪਾਂ ਨੇ ਦਵਾਈ ਲੈਣੀ ਹੁੰਦੀ ਆ, ਅਤੇ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ਾਂ ਜ਼ਰੂਰ ਅਪਣਾਓ ਅਤੇ ਸਾਰੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੋ ਅਤੇ ਆਪਣੀ ਜ਼ਿੰਦਗੀ 'ਚ ਇਹਨੂੰ, ਆਪਣੀ ਜ਼ਿੰਦਗੀ 'ਚ ਆਪਣੀ ਇੱਕ ਨਿਯਮ ਬਣਾ ਲਓ ਵੀ ਅਸੀਂ ਇਹ ਛੇ ਸੱਤ ਚੀਜ਼ਾਂ ਜ਼ਰੂਰ ਕਰਨੀਆਂ ਨੇ ਟਾਈਮ ਕੱਢ ਕੇ, ਅਤੇ ਜ਼ਰੂਰ ਕਰੋ। ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਜ਼ਿੰਦਗੀ ਨੂੰ ਆਨੰਦ ਨਾਲ ਜੀਵੋ ਅਤੇ ਸਾਰੇ ਆਪਣੇ ਖੁਸ਼ ਰਹੋ ਜੀ। ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ, ਗੱਲਾਂ ਮੇਰੀਆਂ ਵਧੀਆ ਲੱਗੀਆਂ, ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਲਾਈਕ ਕਰਿਓ, ਸ਼ੇਅਰ ਕਰਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਤੇ ਚੈਨਲ, ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਜੀ। ਇਸ ਤਰ੍ਹਾਂ ਮੈਂ ਤੁਹਾਨੂੰ ਹੋਰ ਅੱਗੇ ਅੱਗੇ ਇਸ ਤਰ੍ਹਾਂ ਦੀਆਂ ਵੀਡੀਓ ਲਿਆਉਂਦੀ ਰਹੂੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।